ਟਰਮੀਨਲ ਤਿੰਨ ਤੇ ਪੰਜਾਬ ਹੈਲਪ ਸੈਂਟਰ, ਪੰਜਾਬ ਸਹਾਇਤਾ ਕੇਂਦਰ ਖੋਲਾ ਹੈ। किसी भी बंदे को अगर डिपार्चर पे दिक्कत है तो आ जाए, टर्मिनल थ्री के अराइवल पे आ जाए, अंदर ही हेल्प सेंटर है। दो अफसरों की ड्यूटी लगाई है, कंप्यूटर लगे हुए हैं। ਛੇ ਇੱਕ ਦੋ ਬੱਤੀ ਇੱਕ ਸੌ ਬਿਆਸੀ ਇਹ ਨੰਬਰ ਹੈ, ਤੁਸੀਂ ਫੋਨ ਕਰੋ। ਸਾਹਮਣੇ ਪੰਜਾਬ ਹੈਲਪ ਸੈਂਟਰ ਤੁਹਾਨੂੰ ਨਜ਼ਰ ਆਊਗਾ। ਪੰਜਾਬੀ 'ਚ ਲਿਖਿਆ ਹੋਇਆ ਹੈ, ਅੰਗਰੇਜ਼ੀ 'ਚ ਵੀ ਲਿਖਿਆ ਹੋਇਆ ਹੈ। ਜੋ ਤੁਹਾਨੂੰ ਹੈਲਪ ਚਾਹੀਦੀ ਹੈ, ਕਈ ਵਾਰੀ ਬਜ਼ੁਰਗ ਜਾਂਦੇ ਨੇ, ਇਹ ਨਹੀਂ ਪਤਾ ਹੁੰਦਾ ਜੀ ਏਅਰਲਾਈਨ ਕਿਹੜੇ ਕਾਊਂਟਰ ਤੇ, ਉਹ ਸਾਰਾ ਕੁਝ ਅਸੀਂ ਦੱਸ ਕੇ ਆਵਾਂਗੇ। ਨਾਲ ਲੋਕਾਂ ਨੂੰ ਇਹ ਪੰਜਾਬ ਹੈਲਪ ਸੈਂਟਰ ਤੋਂ ਦੱਸਾਂਗੇ ਕਿਹੜੀ ਬੱਸ ਕਦੋਂ ਲੈਣੀ ਹੈ, ਤਾਂ ਕਿ ਉਹਨਾਂ ਦਾ ਉਹਨਾਂ ਦਾ ਦਿੱਲੀ Airport ਤੇ ਆ ਕੇ ਸ਼ੋਸ਼ਣ ਨਾ ਹੋ। हमारा एक विजन था, तो punjab पहला स्टेट है जिसने इंटरनेशनल Airport के टर्मिनल थ्री के अराइवल पर ये इंतजाम किया है।